ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਘੀਆ ਕੱਦੂ। ਤੇ ਇੱਥੇ ਆਪਾਂ ਦੋ ਕੱਦੂ ਲਏ ਸੀ ਤੇ ਕੱਦੂਆਂ ਨੂੰ ਆਪਾਂ ਹੁਣ ਛਿੱਲ ਲਵਾਂਗੇ ਪੀਲਰ ਦੇ ਨਾਲ। ਕੱਦੂਆਂ ਨੂੰ ਮੈਂ ਇਸ ਇਸੇ ਪੀਲਰ ਦੇ ਨਾਲ ਇਸ ਤਰ੍ਹਾਂ ਆਪਾਂ ਛਿੱਲ ਲਵਾਂਗੇ। ਤੇ ਕੱਦੂ ਦੀਆਂ ਜਿਹੜੀਆਂ ਆਹ ਵਾਲੀਆਂ ਡੰਡੀਆਂ, ਇਹਨਾਂ ਨੂੰ ਵੀ ਆਪਾਂ ਕਰਦ ਦੇ ਨਾਲ ਲਾਹ ਦੇਵਾਂਗੇ। ਹਾਂਜੀ, ਕੱਦੂਆਂ ਨੂੰ ਆਪਾਂ ਛਿੱਲ ਲਿਆ ਸੀ ਤੇ ਹੁਣ ਆਪਾਂ ਕੱਦੂਆਂ ਨੂੰ ਕੱਟ ਕੇ ਤਿਆਰ ਕਰਾਂਗੇ। ਕੱਦੂਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਕੱਦੂਆਂ ਨੂੰ ਆਪਾਂ ਜ਼ਿਆਦਾ ਮੋਟੇ ਨਹੀਂ ਗੇ ਕੱਟਾਂਗੇ, ਕੱਦੂਆਂ ਨੂੰ ਆਪਾਂ ਇਸੇ ਤਰ੍ਹਾਂ ਦੇ ਇਸ ਤਰ੍ਹਾਂ ਦੇ ਆਪਾਂ ਪੀਸ ਕੱਦੂਆਂ ਦੇ ਕੱਟ ਕੇ ਤਿਆਰ ਕਰ ਲਾਂਗੇ, ਨਾ ਬਰੀਕ ਨਾ ਮੋਟੇ। ਕੱਦੂਆਂ ਨੂੰ ਆਪਾਂ ਕੱਟ ਲਿਆ ਸੀ ਤੇ ਕੱਦੂਆਂ ਨੂੰ ਆਪਾਂ ਹੁਣ ਧੋ ਦੇਵਾਂਗੇ ਤੇ ਗੈਸ ਉੱਪਰ ਆਪਾਂ ਕੜਾਈ ਰੱਖਾਂਗੇ। ਕੜਾਈ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਇੱਥੇ ਮੈਂ ਤਿੰਨ ਚਾਰ ਚਮਚੇ ਸਰੋਂ ਦਾ ਤੇਲ ਪਾ ਦੇਵਾਂਗੀ ਤੇ ਇਹਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਦੇ ਵਿੱਚ ਆਪਾਂ ਜੀਰਾ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕੇ ਗਏ। ਹੁਣ ਇੱਥੇ ਮੈਂ ਅਦਰਕ ਤੇ ਲਸਣ ਨੂੰ ਆਪਾਂ ਬਰੀਕ ਦਰਦਰਾ ਜਿਹਾ ਕੁੱਟ ਲਿਆ ਸੀ। ਦੋ ਮਿੰਟ ਵਾਸਤੇ ਆਪਾਂ ਇਹਨੂੰ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦੇਵਾਂਗੇ। ਅਦਰਕ ਲਸਣ ਭੁੰਨ ਹੋ ਗਿਆ। ਪਿਆਜ਼ਾਂ ਨੂੰ ਵੀ ਆਪਾਂ ਭੁੰਨ ਲਵਾਂਗੇ, ਗੁਲਾਬੀ ਜਿਹਾ ਪਿਆਜ਼ ਕਰ ਲਵਾਂਗੇ। ਪਿਆਜ਼ ਗੁਲਾਬੀ ਜਿਹੇ ਹੋ ਗਏ ਸੀ ਤੇ ਸੁੱਕੀ ਸਬਜ਼ੀ ਵਿੱਚ ਪਿਆਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਗਾ ਭੁੰਨੀਦਾ। ਤੇ ਇੱਕ ਚਮਚਾ ਮੈਂ ਇੱਥੇ ਨਮਕ ਪਾ ਦੇਵਾਂਗੀ। ਅੱਧੇ ਤੋਂ ਵੀ ਘੱਟ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ, ਥੋੜੀ ਜਿਹੀ ਪਾ ਦਾਂਗੇ ਲਾਲ ਮਿਰਚ ਕਸ਼ਮੀਰੀ, ਹਲਦੀ ਪਾਊਡਰ ਪਾ ਦੇਵਾਂਗੇ ਆਪਾਂ ਅੱਧੇ ਚਮਚੇ ਤੋਂ ਵੀ ਘੱਟ, ਇੱਕ ਚਮਚਾ ਧਨੀਆ ਪਾਊਡਰ। ਤੇ ਇੱਥੇ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਟਮਾਟਰ। ਤੇ ਮਸਾਲੇ ਨੂੰ ਹੁਣ ਆਪਾਂ ਮਿਕਸ ਕਰਾਂਗੇ।
ਗੈਸ ਦਾ ਫਲੇਮ ਮੈਂ ਲੋ ਕੀਤਾ ਸੀ ਤੇ ਹੁਣ ਆਪਾਂ ਗੈਸ ਨੂੰ ਆਪਾਂ ਹਾਈ ਕਰ ਦੇਵਾਂਗੇ। ਤੇ ਮਸਾਲੇ ਨੂੰ ਆਪਾਂ ਹੁਣ ਇਹਨੂੰ ਤਿੰਨ ਚਾਰ ਮਿੰਟ ਵਾਸਤੇ ਭੁੰਨ ਲਵਾਂਗੇ। ਮਸਾਲੇ ਨੂੰ ਮੈਂ ਤਿੰਨ ਚਾਰ ਮਿੰਟ ਵਾਸਤੇ ਆਪਾਂ ਭੁੰਨ ਲਿਆ ਸੀ ਤੇ ਮਸਾਲਾ ਤੁਸੀਂ ਦੇਖ ਸਕਦੇ, ਮਸਾਲੇ ਨੇ ਤੇਲ ਛੱਡ ਦਿੱਤਾ ਤੇ ਮਸਾਲੇ ਦਾ ਕਲਰ ਕਿੰਨਾ ਵਧੀਆ, ਮਸਾਲਾ ਹੈ ਭੁੰਨ ਕੇ ਤਿਆਰ ਹੋ ਗਿਆ। ਤੇ ਕੱਦੂਆਂ ਨੂੰ ਬਣਾਵਾਂਗੇ ਆਪਾਂ ਵਿੱਚ ਮਲਾਈ ਪਾ ਕੇ। ਇੱਥੇ ਮੈਂ ਫਰੈਸ਼ ਮਲਾਈ ਲਈ ਸੀ, ਦੋ ਤਿੰਨ ਚਮਚੇ ਮਲਾਈ ਲੈ ਲਈ ਸੀ, ਆਪਾਂ ਮਲਾਈ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਤੜਕੇ ਦੇ ਵਿੱਚ। ਦੋ ਮਿੰਟ ਵਾਸਤੇ ਆਪਾਂ ਮਲਾਈ ਪਾ ਕੇ ਤੜਕੇ ਨੂੰ ਪਕਾ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕੱਦੂ ਕੱਟੇ ਹੋਏ, ਮਸਾਲੇ ਦੇ ਨਾਲ ਮਿਕਸ ਕਰ ਦੇਵਾਂਗੇ। ਤੇ ਮਲਾਈ ਪਾ ਕੇ ਕੱਦੂ ਬਹੁਤ ਵਧੀਆ ਟੇਸਟ ਬਣਦੇ ਆ। ਤੇ ਸਬਜ਼ੀ ਨੂੰ ਆਪਾਂ ਮਿਕਸ ਕਰ ਦਿੱਤਾ ਸੀ ਤੇ ਕੱਦੂ ਆਪਾਂ ਉਸੇ ਵੇਲੇ ਧੋ ਕੇ ਪਾਏ ਸੀ ਤੇ ਕੱਦੂਆਂ ਨੇ ਵੇਖੋ ਪਾਣੀ ਛੱਡ ਦਿੱਤਾ। ਤੇ ਸਬਜ਼ੀ ਨੂੰ ਆਪਾਂ ਹੁਣ ਢੱਕ ਕੇ ਪਕਾ ਲਵਾਂਗੇ। ਸਬਜ਼ੀ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਸਬਜ਼ੀ ਵਿੱਚ ਆਪਾਂ ਮਸਾਲਿਆਂ ਦੀ ਵਰਤੋਂ ਬਹੁਤ ਜ਼ਿਆਦਾ ਘੱਟ ਕੀਤੀ ਸੀ। ਤੇ ਇਸ ਕੱਦੂਆਂ ਦੀ ਸਬਜ਼ੀ ਹੋਈ, ਘੀਆ ਤੋਰੀ ਦੀ ਸਬਜ਼ੀ ਹੋਈ, ਇਹਨਾਂ ਦੇ ਵਿੱਚ ਮਸਾਲਿਆਂ ਦੀ ਵਰਤੋਂ ਬਹੁਤ ਜ਼ਿਆਦਾ ਘੱਟ ਹੁੰਦੀ ਆ। ਸਿੰਪਲ ਮਸਾਲੇ ਨਾਲ ਸਬਜ਼ੀ ਬਣਾ ਕੇ ਤਿਆਰ ਕਰੀਦੀ ਹੈ ਇਹ ਵਾਲੀ। ਸਬਜ਼ੀ ਨੂੰ ਆਪਾਂ ਢੱਕ ਦੇਵਾਂਗੇ। ਅਸੀਂ ਹੁਣ ਸਬਜ਼ੀ ਨੂੰ ਫਿਰ ਇੱਕ ਵਾਰੀ ਤੋਂ ਦੁਬਾਰਾ ਫਿਰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਆਪਾਂ ਹੁਣ ਲੋ ਫਲੇਮ ਤੇ ਰੱਖਿਆ ਸੀ ਤੇ ਸਬਜ਼ੀ ਕਿੰਨੀ ਵਧੀਆ ਘੁਲੀ ਘੁਲੀ ਜਿਹੀ ਸਬਜ਼ੀ ਬਣ ਕੇ ਤਿਆਰ ਹੋਈ ਆ। ਜੇ ਤੁਹਾਨੂੰ ਮੇਰੇ ਕੱਦੂਆਂ ਦੀ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।
ਸਬਜ਼ੀ ਨੂੰ ਚੈੱਕ ਕਰ ਲਵਾਂਗੇ ਤੇ ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਦੇ ਵਿੱਚ ਪਾ ਦੇਵਾਂਗੇ ਆਪਾਂ ਹੁਣ ਧਨੀਆ ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਕੱਦੂ ਦੀ ਸਬਜ਼ੀ ਤੁਹਾਨੂੰ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।